ਸਮੂਹ ਸੰਸਾਰ ਪਰਮਾਤਮਾ ਦੇ ਰਹਿਣ ਦਾ ਘਰ ਹੈ ਇਸ ਕੋਠੀ ਦੇ ਚ ਵਿਆਪਕ ਰੂਪ ਦੇ ਹੋ ਰਹੇ ਹਨ ਬਨਸਪਤੀ ਸਾਗਰ ਗ੍ਰਹਿ ਨਿਛਤਰ ਰੇਤ ਦੇ ਜ਼ਰਰੇ ਤਲਕੇ ਸੂਰਜ ਦੀਆਂ ਕਿਰਣਾ ਹਾਥੀ ਕੀਟ ਪਹਾੜ ਪਾਤਲ ਆਕਾਸ਼ ਜਿੱਥੇ ਤੱਕ ਨਿਗਾਹ ਆਂਦੀ ਹੈ ਔਰ ਜੋ ਅਦ੍ਰਿਸ਼ ਦੁਨੀਆ ਹੈ ਕਿ ਸਾਰਾ ਜਗਤ ਇਹ ਸਾਰਾ ਬ੍ਰਹਿਮੰਡ ਉਸ ਅਕਾਲ ਪੁਰਖ ਦੇ ਰਹਿਣ ਦੀ ਥਾਂ ਹੈ ਕੋਈ ਵਿਸ਼ੇਸ਼ ਠਿਕਾਣਾ ਪਰਮਾਤਮਾ ਦਾ ਨਹੀਂ ਹੈ ਬਈ ਫਲਾਣੀ ਥਾਂ ਤੇ ਹੈ ਤਾਂ ਇਸ ਦਾ ਮਤਲਬ ਹੈ ਇਸ ਥਾਂ ਤੇ ਨਹੀਂ ਹੈ ਦੋ ਸ਼ਬਦ ਪਰਮਾਤਮਾ ਤਪੇ ਜੋ ਪ੍ਰਯੋਗ ਕੀਤੇ ਜਾਂਦੇ ਨੇ ਉਹ ਸਚਾਈ ਦੀ ਕਸੂਟੀ ਤੇ ਪੂਰੇ ਨਹੀਂ ਉਤਰਦੇ ਜਿਵੇਂ ਕਿ ਆਖਿਆ ਜਾਂਦਾ ਹੈ ਪਰਮਾਤਮਾ ਨੂੰ ਲੱਭਣਾ ਹੈ ਇਹ ਲਬਣਾ ਉਸ ਨੂੰ ਪੈਂਦਾ ਜੋ ਗੁੰਮ ਹੋ ਗਏ ਉਹ ਗੁੰਮ ਨਹੀਂ ਹੋਇਆ ਪ੍ਰਮਾਤਮਾ ਦੇ ਕੋਲ ਜਾਣਾ ਹੈ ਤੋ ਕੋਲ ਉਸਦੇ ਹੀ ਜਾਣਾ ਹੈ ਜੋ ਆਪਣੇ ਤੋਂ ਦੂਰ ਹੈ ਜੋ ਆਪਣੇ ਤੋਂ ਦੂਰ ਨਹੀਂ ਉਸਦੇ ਕੋਲ ਕੀ ਜਾਣਾ ਜੋ ਗੁੰਮ ਨਹੀਂ ਹੋਇਆ ਉਹਨੂੰ ਲਬਣਾ ਕੀ ਇਸ ਵਾਸਤੇ ਗੁਰੂ ਨਾਨਕ ਦੀ ਬਾਣੀ ਦਾ ਐਸਾ ਕਹਿਣਾ ਹੈ ਕਿ ਤੂੰ ਅੱਖਾਂ ਖੋਲ ਉਤੇ ਹਾਜ਼ਰ ਨਾਜ਼ਰ ਉਹ ਗੁੰਮ ਨਹੀਂ ਹੋਇਆ ਔਰ ਉਹ ਤੇਥੋਂ ਦੂਰ ਵੀ ਨਹੀਂ ਲਿਆਜ਼ਾ ਉਸ ਦੇ ਕੋਲ ਜਾਣਾ ਹੈ ਜਾਂ ਉਹਨੂੰ ਲੱਭਣਾ ਹੈ ਧਾਰਮਿਕ ਦੁਨੀਆ ਦੇ ਵਿੱਚ ਇਹ ਜੋ ਕਹਾਵਤਾਂ ਨੇ ਇਹ ਵੀ ਇੱਕ ਭ੍ਰਾਂਤੀ ਤੇ ਖੜੀਆਂ ਨੇ ਦਰਸਲ ਗਲਤ ਨਹੀਂ ਹੈ ਤੂੰ ਆਪਣੀਆਂ ਅੱਖਾਂ ਖੋਲ ਉਹ ਤੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ ਉਹਦਾ ਨਾ ਦਿਖਾਈ ਦੇਣਾ ਉਹਦੀ ਦੂਰੀ ਨਹੀਂ ਹੈ ਉਹਦਾ ਨਾ ਦਿਖਾਈ ਦੇਣਾ ਉਸਦਾ ਗੁੰਮ ਹੋਣਾ ਨਹੀਂ ਹੈ ਬਲਕਿ ਤੇਰਾ ਸੋਣਾ ਤੇਰੀ ਅੱਖਾਂ ਦਾ ਬੰਧ ਹੋਣਾ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਰਾਹੀਂ ਇਹ ਸੰਦੇਸ਼ ਉਪਦੇਸ਼ ਦੇ ਰਹੇ ਨੇ ਕਿ ਸਮੂਹ ਬ੍ਰਹਿਮੰਡ ਇਹ ਸਾਰੇ ਦਾ ਸਾਰਾ ਜਗਤ ਪਰਮਾਤਮਾ ਦੇ ਰਹਿਣ ਦੀ ਥਾਂ ਹੈ ਆਸਣ ਲੋਏ ਲੋਏ ਭੰਡਾਰ ਵਾਸਤਵਿਕ ਉਸ ਪਰਮਾਤਮਾ ਦਾ ਆਸਣ ਹਰ ਲੋਕ ਵਿੱਚ ਹੈ ਹਰ ਬਸ਼ਰ ਵਿੱਚ ਹੈ ਹਰ ਜੀਵ ਦੇ ਵਿੱਚ ਹੈ ਕੋਈ ਉਸ ਦਾ ਇੱਕsingहासन ਨਹੀਂ ਇਹ ਵਿਆਪਕ ਬ੍ਰਹਿਮੰਡ ਉਸ ਦਾsingहासन ਹੈ ਔਰ ਇਸ ਸਾਰੇ ਬ੍ਰਹਿਮੰਡ ਦੇਚ ਉਹ ਬੈਠਾ ਹੈ ਇਹੋ ਜਗ ਸੱਚੇ ਕੀ ਹੈ ਕੋਠੜੀ ਸੱਚੇ ਦਾ ਵਿਚਵਾਸ ਇਹ ਕੋਠੜੀ ਚੋਂ ਕੇ ਸੱਚੀ ਹੈ ਇਸ ਵਾਸਤੇ ਕੋਠੜੀ ਵੀ ਸੱਚੀ ਹੈ ਜਿਸ ਘਰ ਵਿੱਚ ਧਾਰਮਿਕ ਲੋਕ ਰਹਿੰਦੇ ਹੋਣ ਜਿਸ ਘਰਮ ਦੇ ਘਰ ਵਿੱਚ ਧਾਰਮਿਕ ਵਿਚਾਰ ਅਠੇ ਪੈਰ ਪੜੇ ਜਾਂਦੇ ਹੋਣ ਪੜਾਏ ਜਾਂਦੇ ਹੋਣ ਉਸ ਇੱਟਾਂ ਦੀ ਢੇਰੀ ਨੂੰ ਵੀ ਲੋਕੀ ਧਾਰਮਿਕ ਮੰਦਰ ਕਹਿ ਦਿੰਦੇ ਨੇ ਹੈ ਤੇ ਪੱਥਰੀ ਹੈ ਤੇ ਲੱਕੜੀ ਲੇਕਿਨ ਧਾਰਮਿਕ ਮੰਦਰ ਇਹ ਮਕਾਨ ਧਾਰਮਿਕ ਭਵਨ ਹੈ ਕੀ ਹੈ ਉਹਦੇ ਚ ਧਰਮ ਦੀ ਚਰਚਾ ਹੈ ਉਹਦੇ ਚ ਕੋਈ ਧਾਰਮਿਕ ਮਨੁੱਖ ਰਹਿੰਦੇ ਨੇ ਉਹਦੇ ਚ ਧਰਮ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਚ ਧਰਮ ਦੀ ਗੱਲ ਸੁਣਾਈ ਜਾ ਰਹੀ ਹੈ ਤਾਂ ਜਿੱਥੇ ਧਰਮ ਦੀ ਗੱਲ ਕੀਤੀ ਜਾ ਰਹੀ ਹੈ ਧਰਮ ਦੀ ਗੱਲ ਸੁਣਾਈ ਜਾ ਰਹੀ ਹੈ ਉਹ ਸਥਾਨ ਉਹ ਘਰ ਆਮ ਘਰ ਨਹੀਂ ਰਹਿ ਜਾਂਦਾ ਉਹ ਪਾਵਨ ਘਰ ਬਣ ਜਾਂਦਾ ਹੈ ਪਵਿੱਤਰ ਘਰ ਬਣ ਜਾਂਦਾ ਹੈ ਸਾਰੇ ਬ੍ਰਹਿਮੰਡ ਦੇ ਜ਼ਰਰੇ-ਜ਼ਰਰੇ ਵਿੱਚ ਉਸ ਸੱਚ ਦਾ ਵਾਸਾ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬ੍ਰਹਿਮੰਡ ਨੂੰ ਸੱਚੀ ਦੀ ਕੋਠੜੀ ਕਹਿੰਦੇ ਨੇ ਸੱਚੀ ਦੀ ਕੋਠੜੀ ਕਹਿੰਦੇ ਨੇ ਕਿ ਝੂਠੇ ਦੀ ਕੋਠੜੀ ਆਉਂਦੀ ਤੇ ਸ਼ੈਦ ਇਹ ਕੋਠੜੀ ਝੂਠੀ ਆਉਂਦੀ ਪਰ ਕਿਉਂਕਿ ਸੱਚ ਦੀ ਕੋਠੜੀ ਹੈ ਤੇ ਸੱਚ ਦਾ ਇਸ ਵਿੱਚ ਵਾਸ ਹੈ ਜਗਤ ਦੇ ਕਿਸੇ ਹਿੱਸੇ ਦੀ ਨਿੰਦਾ ਯਾ ਉਸ ਨੂੰ ਝੋਟ ਪਛਾਣਾ ਦਰਸਲ ਇਹ ਵੀ ਕਰਤੇ ਪੁਰਖ ਨੂੰ ਝੋਟ ਪਛਾਣਾ ਹੋਵੇਗਾ ਕਿਉਂਕਿ ਇਹ ਉਸ ਦੀ ਕੋਠੜੀ ਹੈ ਇਹੋ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ ਇੱਕ ਨਾ ਹੁਕਮ ਸਮਾਏ ਲੈ ਇੱਕ ਨਾ ਹੁਕਮੇ ਕਰੇ ਵਿਨਾਸ਼ ਇੱਕ ਅਦਨੇ ਉਸ ਦਾ ਹੁਕਮ ਮੰਨ ਕੇ ਹੁਕਮੀ ਦੇ ਸਮਾਈ ਹਾਸਲ ਕਰ ਲਈ ਹੈ ਤੇ ਇੱਕ ਹੁਕਮ ਨੂੰ ਨਾ ਮੰਨ ਕੇ ਵਿਨਾਸ਼ ਹੋ ਰਹੇ ਨੇ ਨਾਸ ਹੋ ਰਹੇ ਨੇ ਖੱਜਲ ਖਾਰ ਹੋ ਰਹੇ ਨੇ ਦੁਖੀ ਹੋ ਰਹੇ ਨੇ ਬੇਚੈਨ ਹੋ ਰਹੇ ਨੇ ਇਕ ਨੇ ਹੁਕਮ ਨੂੰ ਮੰਨ ਕੇ ਪ੍ਰਮਾਤਮਾ ਦੇ ਸਮਾਈ ਹਾਸਲ ਕਰ ਲਈਏ ਇੱਥੇ ਪ੍ਰਸ਼ਨ ਖੜਾ ਹੋਵੇਗਾ ਹੁਕਮ ਮੰਨ ਕੇ ਹੁਕਮ ਕੀ ਹੈ ਹੁਕਮ ਕਿੱਥੇ ਉਸ ਨੂੰ ਪੜ ਲਈਏ ਉਸ ਨੂੰ ਸਮਝ ਲਈਏ ਉਹਨੂੰ ਸੁਣ ਲਈਏ ਪ੍ਰਮਾਤਮਾ ਦਾ ਹੁਕਮ ਕਿੱਥੇ ਲਿਖਿਆ ਹੈ ਸਹਿਲ ਕਹਿੰਦੇ ਨੇ ਸਿਮਰ ਗੋਬਿੰਦ ਮਨ ਤਨ ਧੁਰ ਲਿਖਿਆ ਹੁਕਮ ਰਜ਼ਾਈ ਚਲਣਾ ਨਾਮਿਤ ਲਿਖਿਆ ਨਾਲ ਹੁਕਮ ਤੇਰੇ ਨਾਲ ਲਿਖਿਆ ਹੋਇਆ ਹੈ ਕਿਹੜੀ ਭਾਸ਼ਾ ਵਿੱਚ ਹੈ ਦਰਸਲ ਪਰਮਾਤਮਾ ਦੀ ਭਾਸ਼ਾ ਅੱਖਰਾਂ ਵਿੱਚ ਨਹੀਂ ਆਉਂਦੀ ਮੌਨ ਦੀ ਭਾਸ਼ਾ ਹੈ ਖਾਮੋਸ਼ ਭਾਸ਼ਾ ਹੈ ਭਾਵ ਦੀ ਭਾਸ਼ਾ ਹੈ ਉਹਨੂੰ ਸਮਝਣਾ ਪਵੇਗਾ ਔਰ ਉਹਨੂੰ ਸਮਝਣ ਲਈ ਜ਼ਰੀਏ ਵੀ ਅਲਗ-ਅਲਗ ਨੇ ਤਾਂ ਉਸ ਦਾ ਹੁਕਮ ਹਰ ਮਸਤਕ ਤੇ ਲਿਖਿਆ ਹੈ ਨਾਂ ਨਿਕ ਲਿਖਿਆ ਨਾਂ ਤੇ ਜਿਹੜਾ ਉਸ ਹੁਕਮ ਨੂੰ ਸਮਝ ਜਾਂਦਾ ਹੈ ਉਹ ਉਸ ਹੁਕਮੇ ਦੀ ਲਿੰਦਾ ਹਾਸਲ ਕਰ ਲੈਂਦਾ ਹੈ ਹੁਕਮ ਕੀ ਹੈ ਇਸ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਢੰਗ ਨਾਲ ਬਿਆਨ ਕਰਦੇ ਨੇ ਜੋ ਹੋਆ ਹੋ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਹੁਕਮ ਕੀ ਹੈ ਬੜੇ ਸਰਲ ਸ਼ਬਦਾਂ ਦੇ ਵਿੱਚ ਇਸ ਨੂੰ ਖੋਲਿਆ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਐਸਾ ਹੈ ਜੈਸੇ ਸਾਗਰ ਨੂੰ ਗਾਗਰ ਦੇ ਵਿੱਚ ਬੰਦ ਕੀਤਾ ਹੈ ਜੈਸੇ ਸਮੁੰਦਰ ਕੂਜ਼ੇ ਦੇ ਸਮਾਵੇ ਜੈਸੇ ਇੱਕ ਮਹਾਨ ਵਿਚਾਰ ਨੂੰ ਥੋੜੇ ਜਿਹਾਂ ਚੰਦ ਅੱਖਰਾਂ ਦੇ ਵਿੱਚ ਬਿਆਨ ਕਰ ਦਿੱਤਾ ਹੈ ਜੋ ਹੋਆ ਉਹ ਵੱਸੋ ਜਾਣੇ ਪ੍ਰਭ ਆਪਣੇ ਦਾ ਹੁਕਮ ਪਛਾਨੇ ਜੋ ਹੋਇਆ ਹੈ ਹੋਣਾ ਹੀ ਸੀ ਜੋ ਹੋਆ ਉਹ ਵੱਸੋ ਜਾਣੇ ਜੋ ਹੋਆ ਹੈ ਇਹਨੂੰ ਹੋਂ ਨਾਰ ਜਾਣੇ ਇਹ ਹੋਣਾ ਹੈ ਪ੍ਰਭ ਆਪਣੇ ਕਾ ਹੁਕਮ ਪਛਾਨੇ ਅੱਜ ਤੱਕ ਧਾਰਮਿਕ ਦੁਨੀਆ ਚ ਐਸਾ ਤੇ ਥਾ ਥਾ ਤੇ ਆਖਿਆ ਜਾਂਦਾ ਹੈ ਬਾਰ ਬਾਰ ਆਖਿਆ ਜਾਂਦਾ ਹੈ ਰੱਬ ਦੀ ਰਜ਼ਾ ਉਸ ਦਾ ਹੁਕਮ ਉਹਨੂੰ ਮੰਨੋ ਉਹਦੀ ਰਜ਼ਾ ਵਿੱਚ ਰਾਜ਼ੀ ਰਹੋ ਪਰ ਸਵਾਲੇ ਪੈਦਾ ਹੁੰਦਾ ਉਹਦੀ ਰਜ਼ਾ ਹੈ ਕੀ ਪ੍ਰਸ਼ਨ ਇਹ ਖੜਾ ਹੁੰਦਾ ਹੈ ਉਹਦਾ ਹੁਕਮ ਹੈ ਕੀ ਧਾਰਮਿਕ ਦੁਨੀਆ ਦੇ ਚ ایسا آخیا جا ایسا سمجھایا نہیں جا کہ اس دا حکم کی ہے اس دی رضا کی ہے گرو ارجن دیو جی مہاراج اس نو کھول دینا کہ اس دی رضا کی ہے اس دا حکم کی ہے جو ہوا ہو وسو جانے پرب اپنے کا حکم پچھانے یہ اپنے پرب کا حکم ہے کی کہ جو ہویا ہے یہ ہونا اسی بس اے ہی بس یہی حکم ہے یہی اس دی رضا ہے دن ہویا ہے ہونا ہی سی. رات ہوئی ہے ہونی جنم ہویا ہے ہونا ہی سی. مرن ہویا ہے ہونا ہی سی. نفع ہویا ہے یہ ہونا ہی سی. نقصان ہویا ہے یہ ہونا ہی سردی ہوئی ہے یہ ہونی سی گرمی آئی ہے یہ آنی ہی سی گرج کے جو کچھ ہو رہا ہے بس یہ اس دا حکم ہے ਤੇ ਹੋ ਰਹੇ ਨੂੰ ਕਬੂਲ ਕਰ ਲੈਣਾ ਪ੍ਰਵਾਨ ਕਰ ਲੈਣਾ ਇਹ ਉਸ ਦੀ ਰਜ਼ਾ ਨੂੰ ਮੰਨਣਾ ਹੈ ਇਹ ਉਸ ਦੇ ਹੁਕਮ ਨੂੰ ਮੰਨਣਾ ਹੈ ਔਰ ਰਜ਼ਾ ਦੇ ਚ ਰਾਜ਼ੀ ਹੋਣਾ ਮਾਮੂਲੀ ਖੇਡ ਨਹੀਂ ਇਹ ਤੇ ਸੂਰੀ ਉੱਪਰ ਖੇਲਣਾ ਗਿਰੇ ਤੇ ਠਾਹਰਨਾ ਹੈ ਜੋ ਹੋ ਗਿਆ ਇਹਨੂੰ ਕਬੂਲ ਕਰ ਲੈਣਾ ਦਰਸਲ ਕਈ ਦਫਾ ਐਸਾ ਹੋਇਆ ਹੈ ਕਿ ਜਨਮ ਹੋਇਆ ਹੈ ਕਬੂਲ ਹੈ ਮਰਨ ਹੋਇਆ ਹੈ ਕਬੂਲ ਨਹੀਂ ਨਫਾ ਹੋਇਆ ਹੈ ਪ੍ਰਵਾਨ ਹੈ ਨੁਕਸਾਨ ਹੋਇਆ ਹੈ ਕਬੂਲ ਨਹੀਂ ਇੱਜ਼ਤ ਮਿਲੀ ਹੈ ਕਬੂਲ ਹੈ ਬੇਇੱਜ਼ਤੀ ਹੋ ਗਈ ਹੈ ਪ੍ਰਵਾਨ ਨਹੀਂ ਦਰਸਲ ਮਨੁੱਖ ਪਰਮਾਤਮਾ ਦੇ ਹੁਕਮ ਨੂੰ ਆਪਣੇ ਅਨੁਕੂਲ ਢਲਣਾ ਚਾਹੁੰਦਾ ਹੈ ਤੇ ਪਰਮਾਤਮਾ ਆਪਣੇ ਹੁਕਮ ਦੇ ਅਨੁਕੂਲ ਜਗਤ ਨੂੰ ਚਲਾਉਣਾ ਚਾਹੁੰਦਾ ਹੈ ਗੱਲ ਇਹ ਹੈ ਔਰ ਇਸ ਕਸਮ-ਕਸ਼ ਕਰਕੇ ਮਨੁੱਖ ਦੁਖੀ ਹੈ ਦਰਸਲ ਚੱਲਦਾ ਤੇ ਮਨੁੱਖ ਦੇ ਹੁਕਮ ਦੇ ਚੀਪਿਆ ਹੈ ਸਰਦੀ ਹੋਈ ਹੈ ਇਹ ਹੋਣੀ ਸੀ ਤੇ ਹੁਣ ਬੰਦੇ ਨੂੰ ਕਿਤਨੀ ਵੀ ਕਬੂਲ ਨਾ ਹੋਵੇ ਸਰਦੀ ਤੇ ਰਹੇਗੀ ਨਹੀਂ ਤੈਨੂੰ ਕਬੂਲ ਤੇ ਨਾ ਸਹੀ ਇਹ ਤੇ ਰਹੇਗੀ ਗਰਮੀ ਹੋਈ ਹੈ ਇਹ ਤੇ ਹੋਣੀ ਸੀ ਔਰ ਹੋ ਕੇ ਰਹੇਗੀ ਜਿੱਤੇ ਨੂੰ ਕਬੂਲ ਨਹੀਂ ਤੇ ਇਸ ਦੇ ਚ ਤੇਰਾ ਕਬੂਲ ਨਾ ਕਰਨਾ ਕੋਈ ਮੈਨੇ ਨਹੀਂ ਰਖਦਾ ਤੋ ચીਖਦਾ ਰਹੇ ਚਿਲਾਉਂਦਾ ਰਹੇ ਲੋ ਚਲਦੀ ਰਹੇਗੀ ਗਰਮੀ ਹੋਵੇਗੀ ਇਹ ਰੇਵੀ ਜਨਮ ਹੋਇਆ ਇਹ ਹੋਣਾ ਹੀ ਸੀ ਮਰਨ ਹੋਇਆ ਇਹ ਹੋਣਾ ਹੀ ਸੀ ਜੋ ਹੋਣਾ ਸੀ ਜੋ ਹੋਇਆ ਹੈ ਇਹਨੂੰ ਕਬੂਲ ਕਰਨਾ ਪਰਮਾਤਮਾ ਦਾ ਹੁਕਮ ਮੰਨਣਾ ਹੈ ਬ੍ਰਹਮੰਡ ਦੇ ਚ ਸਭ ਕੁਝ ਹੋ ਰਿਹਾ ਹੈ ਕੀਤਾ ਨਹੀਂ ਜਾ ਰਿਹਾ ਨਵੇਂ ਦੀ ਪ੍ਰਗਟ ਹੋ ਰਹੇ ਨੇ ਪੁਰਾਣੇ ਦੀਪ ਬੁਝ ਰਹੇ ਨੇ ਨਵੇਂ ਗ੍ਰਹਿ ਛਤਰ ਜਨਮ ਲੈ ਰਹੇ ਨੇ ਕੁਝ ਟੁੱਟ ਰਹੇ ਨੇ ਕੁਝ ਮਿਟ ਰਹੇ ਨੇ ਇੱਕ ਬਹੁਤ ਵੱਡੀ ਲੀਲਾ ਚੱਲ ਰਹੀ ਹੈ ਇੱਕ ਬਹੁਤ ਵੱਡਾ ਖੇਲ ਚੱਲ ਰਿਹਾ ਹੈ ਜਿਸ ਨੂੰ ਪਰਵਾਨ ਕਰਨਾ ਪਏਗਾ ਕਬੂਲ ਕਰਨਾ ਪਏਗਾ ਤੇਰੇ ਸਰੀਰ ਦੇ ਵਿੱਚ ਸਵਾਸ ਚੱਲ ਰਹੇ ਨੇ ਤੂੰ ਚਲਾ ਨਹੀਂ ਰਿਹਾ ਦਿਲ ਧੜਕ ਰਿਹਾ ਹੈ ਤੂੰ ਧੜਕਾ ਨਹੀਂ ਰਿਹਾ ਹੌਣ ਚੱਲ ਰਿਹਾ ਹੈ ਤੂੰ ਚਲਾ ਨਹੀਂ ਰਿਹਾ ਇਸੇ ਤਰੀਕੇ ਨਾਲ ਸਮੁੱਚ ਸਭ ਕੁਝ ਜਗਤ ਦੇ ਵਿੱਚ ਹੋ ਰਿਹਾ ਹੈ ਕੀਤਾ ਨਹੀਂ ਜਾ ਰਿਹਾ ਦੋ ਤਰ੍ਹਾਂ ਦੇ ਮਨੁੱਖ ਨੇ ਜੋ ਐਸਾ ਦਾਵਾ ਕਰਨ ਗਏ ਨਹੀਂ ਇਹ ਮੈਂ ਕੀਤਾ ਤੇ ਜੇ ਤੂੰ ਕੀਤਾ ਤੇ ਤੇਰੇ ਕੀਤੇ ਨਾਲ ਸੁੱਖ ਮਿਲਿਆ ਇਹਨੂੰ ਤੂੰ ਕਬੂਲ ਕੀਤਾ ਤੇ ਦੁੱਖ ਮਿਲਿਆ ਇਹਨੂੰ ਕਿਉਂ ਨਹੀਂ ਤੂੰ ਕਬੂਲ ਕੀਤਾ ਇਹ ਵੀ ਤੇਰੀ ਕਰਤ ਜੇ ਤੇਰਾ ਹੀ ਕੀਤਾ ਸਭ ਕੁਝ ਤੇ ਜਨਮ ਦਿਨ ਤੇ ਤੂੰ ਮਿਠਾਈ ਵੰਡੀ ਹੈ ਤੇ ਮਰਨ ਦਿਨ ਨੂੰ ਵੀ ਖਿੜੇ ਮੱਥੇ ਕਬੂਲ ਕਰ ਫਿਰ تسلیم ਕਰ ਇੱਜ਼ਤ ਮਿਲੀ ਹੈ ਤੂੰ ਖੁਸ਼ ਹੋਇਆ ਹੈ ਬੇਇੱਜ਼ਤੀ ਨੂੰ ਵੀ ਚੌਲੀ ਚ ਪਾ ਨਫਹਾ ਹੋਇ ਤੂੰ ਪਰਸਨ ਹੋਇ ਨਾ ਚੁਟੇ ਨੁਕਸਾਨ ਨੂੰ ਵੀ ਚੋਲਿਤ ਪਾ ਬਹੁਤ ਔਖਾ ਹੈ ਹੁਕਮ ਜਾਂ ਤੇ ਸਾਰਾ ਹੀ ਮੰਨਿਆ ਜਾ ਸਕਦਾ ਹੈ ਜਾਂ ਸਾਰੇ ਹੁਕਮ ਤੋਂ ਇਨਕਾਰ ਕੀਤਾ ਜਾ ਸਕਦਾ ਹੈ ਐਸਾ ਨਹੀਂ ਹੋ ਸਕਦਾ ਵੀ ਮੈਂ ਅੱਧਾ ਹੁਕਮ ਮੰਨਾਂ ਤੇ ਅੱਧਾ ਨਹੀਂ ਔਰ ਇਹ ਹਕੀਕਤ ਹੈ ਕਿ ਕੋਈ ਇਨਕਾਰ ਕਰਕੇ ਵੀ ਹੁਕਮ ਮੰਨਣ ਤੋਂ ਬਚ ਨਹੀਂ ਸਕਦਾ ਲੇਕਿਨ ਇਨਕਾਰ ਕਰਨ ਦੇ ਨਾਲ ਦੁੱਖ ਹੋਰ ਵਧਾ ਲਏਗਾ ਬੇਚੈਨੀ ਹੋਰ ਵਧਾ ਲੇਗਾ ਪਰ ਹੁਕਮ ਨੂੰ ਮੰਨਣ ਦੇ ਨਾਲ ਹਕੀਕਤ ਇਹ ਹੈ ਕਿ ਪਰਮ ਸੁਖ ਦੀ ਪ੍ਰਾਪਤੀ ਹੋ ਜਾਂਦੀ ਹੈ ਹੁਕਮ ਦੇ ਵਿੱਚ ਅਗਰ ਦੁੱਖ ਹੈ ਤੇ ਦੁੱਖ ਨੂੰ ਕਿਸੇ ਨੇ ਖਿੜੇ ਮੱਥੇ ਕਬੂਲ ਕਰ ਲਿਆ تسلیم ਕਰ ਲਿਆ ਤੇ ਉਹਨੂੰ ਅਨੁਭਵ ਹੋ ਜਾਏਗਾ ਕਿ ਦੁੱਖ ਵੀ ਪ੍ਰਭੂ ਦੀ ਤਰਫੋਂ ਮਿਲੇ ਹੋਇਆ ਇੱਕ दारू ਹੈ ਇੱਕ ਇਲਾਜ ਹੈ ਦੁਨੀਆ ਦੇ ਵਾਹਿਦ ਸੰਤ ਵਾਹਿਦ ਰਹਿਬਰੀ ਪੁਰਸ਼ ਗੁਰੂ ਨਾਨਕ ਨੇ ਐਸਾ ਨਾਰਾ ਲਾਇਆ ਹੈ ਇਹ ਦੁੱਖ ਕਰੋਪੀ ਨਹੀਂ ਦੁੱਖ ਪਰਮਾਤਮਾ ਵੱਲੋਂ ਸਜ਼ਾ ਨਹੀਂ ਇਹ ਪਰਮਾਤਮਾ ਵੱਲੋਂ ਔਸ਼ਧੀ ਹੈ दारू ਹੈ ਦੁੱਖ दारू ਸੁਖ ਰੋਗ ਭਇਆ ਜਾਂ ਸੁਖ ਤਾਂ ਨਾ ਹੋਈ ਦੁੱਖ ਵੀ ਇੱਕ दारू ਹੈ ਪਰ ਸਵਾਲ ਪੈਦਾ ਹੁੰਦਾ ਹੈ ਦੁੱਖ ਕਦੋਂ दारू ਬਣਦਾ ਹੈ ਤੇ ਦੁੱਖ ਦਾ दारू ਪਰਮਾਤਮਾ ਨੂੰ ਕਦੋਂ ਦੇਣ ਦੀ ਲੋੜ ਪੈ ਜਾਂਦੀ ਹੈ ਜਦ ਬੰਦੇ ਦੇ ਸੁਖ ਰੋਗ ਹੋ ਜਾਣ ਦੁਖ ਦਾ ਰੋ ਸੁਖ ਰੋਗ ਵਯਾ ਬੜਾ ਕੀਮਤੀ ਬਚਨ ਹੈ ਪਹਿਲੇ ਪਾਤਸ਼ਾਹ ਦਾ ਜਦ ਸੁਖ ਰੋਗ ਹੋ ਜਾਣ ਜਦ ਸੁਖ ਬੰਦੇ ਨੂੰ ਹੰਕਾਰੀ ਕਰ ਦੇਣ ਜਦ ਸੁਖ ਆਲਸੀ ਬਣਾ ਦੇਣ ਜਦ ਸੁਖ ਬੰਦੇ ਨੂੰ ਦਲੇਦਰੀ ਕਰ ਦੇਣ ਜਦ ਸੁਖ ਬੰਦੇ ਨੂੰ ਲੋਭੀ ਬਣਾ ਦੇਣ ਬੇਈਮਾਨ ਬਣਾ ਦੇਣ ਤੇ ਜਦ ਸੁਖ ਬੰਦੇ ਨੂੰ ਕਠੋਰ ਬਣਾ ਦੇਣ ਐਸੇ ਬੰਦੇ ਨੂੰ ਕਥਾ ਕੀਰਤਨ ਦੀ ਔਸਤੀ ਨਾਲ کرنا بڑی اوکھی گل ہے بہت کٹن گل ہے کیوں کہ وہ آلسی اتنا ہو گیا وہ اہنکاری اتنا ہو گیا وہ لوبھی اتنا ہو گیا دوری اتنی بدا لی ہے کہ اس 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 تک پوجنا پوجنا وچار بہت ہے انہیں اپنے ہردے دے سارے پٹ بند کر لئے اس تک یہ وچار نہیں پہنچ سکتی لہذا ایسے پورش لی پرماتما نے جو اوشدھی تیار کی وہ دکھ ہے ਬੜੇ ਤੋਂ ਬੜੇ ਬੰਦੇ ਦੁੱਖ ਦੀ ਚੋਟ ਸਹਾਰਦੇ ਆ ਸਿੱਧੇ ਹੋ ਜਾਂਦੇ ਨੇ ਉਂਝ ਨਹੀਂ ਹੁੰਦੇ ਉਂਝ ਆਕੜ ਬਣੀ ਰਹਿੰਦੀ ਏ ਉਂਝ ਬੇਈਮਾਨੀ ਬਣੀ ਰਹਿੰਦੀ ਏ ਉਂਝ ਕਠੋਰਤਾ ਬਣੀ ਰਹਿੰਦੀ ਏ ਪਰ ਦੁੱਖ ਦੀ ਇੱਕ ਚੋਟ ਨੇ ਸਿੱਧਾ ਕਰ ਦਿੱਤਾ ਤੋਂ ਸਾਇਬ ਕਨਨ ਦੁੱਖ ਵਕਤੀ ਦੁੱਖ ਇਹ ਪ੍ਰਮਾਤਮਾ ਵੱਲੋਂ ਕਰੋਪੀ ਨਹੀਂ दारू ਹੈ ਔਸ਼ਥੀ ਹੈ ਔਰ ਇਸ दारू ਦੀ ਉਦੋਂ ਲੋੜ ਪੈਂਦੀ ਏ ਜਦੋਂ ਸੁੱਖ रोग बन जान दुखदारो सुख रोग भया जा सुख ताम ना होई तो जो हुआ ओ वत्सो जाने प्रभु अपने का हुकम पहचाने जो होया है के होना ही सी यही हुकम है और इसनु जो खिड़े मथे تسلیم کر لیندا ہے سمجھ لو او رضا دے چ راضی ہے تے جو رضا دے چ راضی ہے اس تے پرماتما راضی ہے اس تے گرو راضی ہے رب کس تے راضی ہے جو اس دی رضا دے چ راضی ہے ਉਸ ਦਾ ਸੰਬੰਧ ਜੁੜ ਜਾਂਦਾ ਹੈ ਉਹ ਪ੍ਰਮਾਤਮਾ ਦੇ ਬਹੁਤ ਨੇੜੇ ਚਲਾ ਜਾਂਦਾ ਹੈ ਤੇ ਸਾਹਿਬ ਗੁਰੂ ਅਰਜਨ ਅੰਗਦ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਰਾਹੀਂ ਇਹ ਸੰਦੇਸ਼ ਉਪਦੇਸ਼ ਦੇ ਰਹੇ ਨੇ ਕਿ ਇੱਕਦ ਭਗਤਾ ਨੇ ਹੁਕਮ ਨੂੰ ਮੰਨ ਕੇ ਹੁਕਮੀ ਦੇ ਵਿੱਚ ਸਮਾਈ ਹਾਸਲ ਕਰ ਲਈ ਹੈ ਰਜ਼ਾ ਨੂੰ ਮੰਨ ਕੇ ਉਸ ਪ੍ਰਮਾਤਮਾ ਦੇ ਵਿੱਚ ਲੀਨਤਾ ਹਾਸਲ ਕਰ ਲਈਏ ਤੇ ਇੱਕਦ ਹੁਕਮ ਤੋਂ ਇਨਕਾਰੀ ਹੋ ਕੇ ਆਪਣਾ ਜੀਵਨ ਨਾਸ਼ ਕਰ ਲਿਆ अपना जीवन खवार कर लिया है हुक्म तो इंकारी मनख हो सकता है लेकिन हुक्म तो बच नहीं सकता मछली सागर ਦੇਚ ਘੁੰਮਦੀ ਹੋਈ ਐਸਾ ਕਹਿ ਸਕਦੀ ਹੈ सागर ਮੈਨੂੰ ਪ੍ਰਵਾਨ ਨਹੀਂ ਐਸਾ ਕਹਿ ਸਕਦੀ ਹੈ ਐਸਾ ਉਸ ਨੂੰ ਖੁੱਲ ਹੈ लेकिन ਪਾਣੀ ਤੋਂ ਬਾਹਰ ਰਹਿ ਕੇ ਵਿਚਰ ਨਹੀਂ ਸਕਦੀ ਉਸ ਦੇ ਹੁਕਮ ਦੀ ਉਲੰਘਣਾ ਨਹੀਂ ਕਰ ਸਕਦੀ ਉਸ ਦੇ ਹੁਕਮ ਤੋਂ ਇਨਕਾਰ ਹੋਣ ਦਾ ਜਜ਼ਬਾ ਉਜਾਗਰ ਕਰ ਸਕਦੀ ਹੈ ਨਦੀ ਦੇ ਇੱਕ ਕੰਢੇ ਤੋਂ ਲੈ ਕੇ ਦੂਸਰੇ ਕੰਢੇ ਤੱਕ ਮੱਛੀ ਜਾ ਸਕਦੀ ਹੈ ਪਰ ਪਾਣੀ ਤਾਂ ਬਾਹਰ ਨਿਕਲ ਕੇ ਕਲੋਲ ਨਹੀਂ ਕਰ ਸਕਦੀ ਮੱਛੀ ਦਰਿਆ ਦੇ ਚੁੰਮਰੇ ਆਇਆ ਐਸਾ ਕਹਿ ਸਕਦੀ ਹੈ ਪਾਣੀ ਦੇ ਚ ਰਹਿਣਾ ਮੈਨੂੰ ਕਬੂਲ ਨਹੀਂ ਪਾਣੀ ਦੇ ਚ ਵਿਚਰਨਾ ਮੈਨੂੰ ਇਹ ਪ੍ਰਵਾਨ ਨਹੀਂ ਲੇਕਿਨ ਫਿਰ ਵੀ ਪਾਣੀ ਤਾਂ ਬਾਹਰ ਰਹਿ ਕੇ ਇਹ ਵਿਚਰ ਨਹੀਂ ਸਕਦੀ ਮਨੁੱਖ ਐਸਾ ਕਹਿ ਸਕਦਾ ਹੈ हे ਪ੍ਰਮਾਤਮਾ ਇਹ ਤੇਰਾ ਹੁਕਮ ਮੈਨੂੰ ਕਬੂਲ ਨਹੀਂ ਇਤੇਰੀ ਰਜ਼ਾ ਮੈਨੂੰ ਪਰਵਾਹ ਨਹੀਂ ਲੇਕਿਨ ਫਿਰ ਵੀ ਉਸ ਦੀ ਰਜ਼ਾ ਤੋਂ ਬਾਰ ਹੋ ਨਹੀਂ ਸਕਦਾ ਫਿਰ ਵੀ ਉਸ ਦੇ ਹੁਕਮ ਤੋਂ ਬਾਰ ਹੋ ਨਹੀਂ ਸਕਦਾ ਬਾਰੀਕ ਬੁੱਧ ਰੱਖਣ ਵਾਲਿਆਂ ਨੇ ਈਸ਼ਵਰ ਦੇ ਇਸ ਰਾਜ਼ ਨੂੰ ਸਮਝਿਆ ਇਸ ਰਾਜ਼ ਨੂੰ ਜਾਣਿਆ ਔਰ ਇੰਜ ਕਹਿ ਲੋ ਇਸ ਰਾਜ਼ ਦਾ ਹੀ صدਕਾ ਉਹਨਾਂ ਨੇ ਵਾਸਤਵਿਕ ਪਰਮਾਤਮਾ ਨੂੰ ਜਾਣਿਆ ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿੰਨ ਭੇਦ ਜਾਤਾ ਤੋ ਇਕ ਨਾ ਹੁਕਮ ਸਮਾਇ ਲੈ ਇਕਨਾ ਹੁਕਮੇ ਕਰੇ ਵਿਨਾਸ਼ ਇਕਨਾ ਭਾਣੇ ਕੱਢ ਲੈ ਇਕਨਾ ਮਾਇਆ ਵਿੱਚ ਨਿਵਾਸ ਇਕਨੇ ਪ੍ਰਮਾਤਮਾ ਦੇ ਭਾਣੇ ਨੂੰ ਮੰਨ ਕੇ ਉਸਦੇ ਹੁਕਮ ਨੂੰ ਮੰਨ ਕੇ ਮਾਇਆ ਵਿੱਚੋਂ ਆਪਣੇ ਆਪ ਨੂੰ ਕੱਢ ਲਿਆ ਤੇ ਇੱਕ ਹੁਕਮ ਦੀ ਅਦੋਲੀ ਕਰਕੇ ਪਾਉ ਹੁਕਮ ਤੋਂ ਇਨਕਾਰੀ ਹੋ ਕੇ ਮਾਇਆ ਵਿੱਚ ਹੀ ਫਸੇ ਰਹਿ ਗਏ ਜੰਜਾਲ ਵਿੱਚ ਹੀ ਫਸੇ ਰਹਿ ਗਏ ਇਹ ਵੀ ਆਖ ਨਾ ਜਾ ਪਈ ਜੇ ਕਿਸੇ ਆਣੇ ਰਾਸ ਇਹ ਵੀ ਦਿਖਾਈ ਨਹੀਂ ਦਿੰਦਾ ਔਰ ਐਸਾ ਵੀ ਦਾਅਵੇ ਨਾਲ ਨਹੀਂ ਆਖਿਆ ਜਾ ਸਕਦਾ ਕਿ ਜ਼ਿੰਦਗੀ ਕਿਸ ਦੀ ਰਾਸ ਆਈ ਜਗਤ ਤੇ ਆਇਆ ਕਿਸ ਦਾ ਸਫਲ ਹੋਇਆ ਮਨੁੱਖ ਫੈਸਲਾ ਕੌਣ ਗੱਲ ਨਹੀਂ ਕਰ ਸਕਦਾ ਫੁਲਾਣਾ ਜੰਨਤ ਦੇ ਚਲਾ ਗਿਆ ਫੁਲਾਣਾ ਸਵਰਗਵਾਸ ਹੋ ਗਿਆ ਫੁਲਾਣਾ ਬ੍ਰਹਮ ਲੀਨ ਹੋ ਗਿਆ ਮਨੁੱਖੀ ਦੁਨੀਆ ਦੀ ਇਹ ਸਾਰੀਆਂ ਕਹਾਵਤਾਂ ਹੀ ਨੇ ਇਹਦੇ ਵਿੱਚ ਹਕੀਕਤ ਕੁਝ ਵੀ ਨਹੀਂ ਕਿਉਂਕਿ ਮਨੁੱਖ ਦੇ ਆਪਣੇ ਅੰਦਾਜ਼ੇ ਨੇ ਮਨੁੱਖ ਦੀਆਂ ਆਪਣੀਆਂ ਅਕਿਆਸ ਅਰਾਈਆਂ ਨੇ ਮਨੁੱਖ ਦੇ ਕੋਲ ਐਸੀ ਕੋਈ ਦੂਰਬਿੰਦ ਨਹੀਂ ਕਿ ਉਸਨੇ ਦੇਖ ਲਿਆ ਹੋਵੇ ਹਾਂ ਵਾਕਈ ਇਹ ਬ੍ਰह्मलीन ਹੋ ਗਿਆ ਹੈ ਵਾਕਈ ਇਹ ਸੱਚਖੰਡਵਾਸੀ ਹੋ ਗਿਆ ਹੈ ਤਾਂ ਸੈਦ ਕੰਨ ਨੇ ਇੱਕ ਕਹਿਣ ਮਾਤਰ ਗੱਲ ਨਹੀਂ ਇਹ ਪੁੰਨੀ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾ ਤਾਂ ਇਹ ਕਹਿਣ ਮਾਤਰ ਗੱਲ ਨਹੀਂ ਏ ਵੀ ਆਖ ਨਾ ਜਾ ਪਈ ਜੇ ਕਿਸੇ ਆਣੇ ਰਾਸ ਨਾਨਕ ਗੁਰਮੁਖ ਜਾਣੀਏ ਜਾਂ ਕੋ ਆਪ ਕਰੇ ਪ੍ਰਗਾਸ ਗੁਰੂਦਵਾਰਾ ਇਸ ਗੱਲ ਨੂੰ ਜਾਣਿਆ ਜਾਂਦਾ ਹੈ ਇਸ ਗੱਲ ਦਾ ਪਤਾ ਚੱਲਦਾ ਹੈ ਕਿ ਈਸ਼ਵਰ ਆਪ ਹੀ ਅੰਤਿਸ਼ ਕਰਨ ਦੇ ਵਿੱਚ ਪ੍ਰਕਾਸ਼ ਕਰਦਾ ਹੈ ਉਹ ਆਪ ਹੀ ਚਾਨਣਾ ਦਿੰਦਾ ਹੈ ਦਰਸਲ ਲੰਬੀ ਚੌੜੀ ਸਾਧਨਾ ਕਰਨ ਤੋਂ ਬਾਅਦ ਇਸ ਗੱਲ ਦਾ बोਧ ਮਨੁੱਖ ਨੂੰ ਮਿਲਦਾ ਹੈ ਕਿ ਈਸ਼ਵਰ ਪ੍ਰਿਆਸ ਨਾਲ ਨਹੀਂ ਪ੍ਰਸਾਦ ਨਾਲ ਮਿਲਦਾ ਹੈ ਇਸ ਵਾਸਤੇ ਧਾਰਮਿਕ ਦੁਨੀਆ ਵਿੱਚ ਪ੍ਰਸਾਦ ਦੀ ਮੈਂ ਮੈਂ ਜਦ ਕਿ ਜਗਤ ਦੇ ਵਿੱਚ ਪ੍ਰਿਆਸ ਦੀ ਗੱਲ ਹੈ ਸੰਸਾਰ ਦੇ ਵਿੱਚ ਉਪਸ਼ਾਰਤ ਦੀ ਗੱਲ ਹੈ ਜਦ ਕਿ ਧਾਰਮਿਕ ਦੁਨੀਆ ਵਿੱਚ ਬਖਸ਼ਿਸ਼ ਦੀ ਗੱਲ ਹੈ ਸੰਸਾਰ ਦੇ ਵਿੱਚ ਉਦਮ ਦੀ ਗੱਲ ਆਖੀ ਜਾਂਦੀ ਹੈ ਧਾਰਮਿਕ ਦੁਨੀਆ ਵਿੱਚ ਕਿਰਪਾ ਦੀ ਗੱਲ ਆਖੀ ਜਾਂਦੀ ਹੈ ਧਾਰਮਿਕ ਦੁਨੀਆ ਸਹੀ ਹੈ ਉਹ ਕਹਿਣੇ ਉਦਮ ਕਰ ਕਰਕੇ ਪਤਾ ਚੱਲਦਾ ਹੈ ਕਿ ਆਖਿਰ ਇਹ ਉਸ ਦਾ ਮਿਲਾਪ ਉਹਦੀ ਬਖਸ਼ਿਸ਼ ਹੈ ਉਹਦੀ ਰਹਿਮਤ ਹੈ ਸਾਡਾ ਉਦਮ ਸਾਡਾ ਪ੍ਰਸਾਰਤ ਸਾਡਾ ਪ੍ਰਿਆਸ ਉਸ ਦਾ ਮੁੱਲ ਨਹੀਂ ਹੈ ਅਗਰ ਇਸ ਨੂੰ ਮੁੱਲ ਮੰਨ ਲੈਂਦੇ ਹਾਂ ਤਾਂ ਸਾਡੇ ਪ੍ਰਿਆਸ ਨਾਲੋਂ ਪ੍ਰਮਾਤਮਾ ਦਾ ਪ੍ਰਸਾਦ ਪ੍ਰਮਾਤਮਾ ਕੋਈ ਵੱਡਾ ਨਹੀਂ ਹੈ ਲੰਬੀ ਚੌੜੀ ਸਾਧਨਾ ਕਰਕੇ ਹੀ ਇਹ ਪਤਾ ਚੱਲਦਾ ਹੈ ਕਿ ਘਾਲ ਨਾ ਮਿਲੇਓ ਸੇਵ ਨਾ ਮਿਲੇਓ ਮਿਲੇਓ ਆਏ ਅਚਿੰਤਾ ਇੱਕ ਗਾਥਾ ਇਸ ਦੇਸ਼ ਦੇ ਧਾਰਮਿਕ ਗ੍ਰੰਥਾਂ ਜੋ ਮਿਲਦੀ ਹੈ ਬੜੀ ਰਮਣੀਕ ਹੈ ਪ੍ਰੇਰਣਾਦਾਇਕ ਹੈ ਸਿਰਾਰਥ ਨਵੀਂ ਦੁਨੀਆ ਦੀ ਤਲਾਸ਼ ਕਰਨ ਦੀ ਚਾਹਤ ਵਿੱਚ ਇਸ ਦੁਨੀਆ ਨੂੰ ਛੱਡ ਬੈਠੇ ਨਵੇਂ ਸੰਸਾਰ ਦੀ ਉਮੰਗ ਨੇ ਪੁਰਾਣੇ ਨਾਲ ਨਾਤਾ ਤੋੜ ਦਿੱਤਾ ਪ੍ਰਕਾਸ਼ ਤੇ ਆ ਹੁਲਾਸ ਲੈ ਕੇ ਪ੍ਰਕਾਸ਼ ਦੀ ਮੰਗ ਲੈ ਕੇ ਅੰਧੇਰੇ ਨੂੰ ਵਿਦਾਇਗੀ ਦੇ ਦਿੱਤੀ لیکن પ્રકાશ ਕਿੱਥੋਂ ملے ਪਰਮ ਜੀਵਨ ਕਿੱਥੋਂ ملے Ashram Ashram بھٹک دے رہے ایک ایک دوار تے دستک دین دے رہے ہر اچاریہ نے ہر سنت نے جڑی گل آکھھی اس نو پوران شوق نال ذوق نال نبھان دے رہے تے جد کچھ نہ ملیا تے ہر ایک نو ایہی آکھ دے رہے ملیا تے کچھ نہیں تے ہر ایک نے ایہی جواب دتا جو کچھ اسی جان دے سی تھانوں دس دیتا ہے ਅੱਗੇ ਜਾਓ ਅੱਗੇ ਜਾਂਦੇ ਜਾਂਦੇ ਅੱਜ ਉਸ ਬੂਏ ਤੇ ਆਏ ਇਸ ਆਸ਼ਰਮ ਦੇ ਆਚਾਰੀਆਂ ਨੇ ਕਹਿ ਦਿੱਤਾ ਸਿਧਾਰਥ ਜ਼ਿੰਦਗੀ ਸਫਲ ਹੋ ਸਕਦੀ ਹੈ ਪਰਮ ਜੀਵਨ ਮਿਲ ਸਕਦਾ ਹੈ ਪਰਮ ਪ੍ਰਕਾਸ਼ ਮਿਲ ਸਕਦਾ ਹੈ ਬਸ਼ਰਤੇ ਤੂੰ ਅਠ ਪੈਰ ਦੇ ਵਿੱਚ ਸਿਰਫ ਇੱਕ ਦਾਣਾ ਹੀ ਚਾਵਲ ਦਾ ਅੰਗੀਕਾਰ ਕਰੇ ਸਤਿਵਚਨ ਕਹਿ ਕੇ ਇੱਕ ਕਠਨ ਤਪੀਖਾ ਵੀ ਸਿਧਾਰਤ ਕਰਨ ਲੱਗ ਗਏ 40 ਦਿਨ ਇਸ ਤਰ੍ਹਾਂ ਕਰਨ ਲਈ ਆਸ਼ਰਮ ਦੇ ਮੁਖੀ ਨੇ ਆਖਿਆ ਔਰ ਪੂਰਨ 40 ਦਿਨ ਤੱਕ ਇੱਕ ਦਾਣੇ ਤੇ ਰਿਹਾ ਸਰੀਰ ਸੁੱਕ ਗਿਆ ਲੱਕੜੀ ਹੋ ਗਿਆ ਕੁਝ ਪੁਰਾਣੀ ਸਾਧਨਾ ਕਰਕੇ ਕੁਝ ਨਵੀਂ ਸਤਿ ਤਿਕਸ਼ਾ ਕਰਕੇ ਲੇਕਿਨ ਜਦ ਅਜ 40ਵਾਂ ਦਿਨ ਵੀ ਸੰਪੂਰਨ ਹੋ ਗਿਆ ਤੇ ਘਟਨਾ ਕੁਝ ਵੀ ਨਾ ਘਟੀ ਤਾਂ ਆਸ਼ਰਮ ਦੇ ਆਚਾਰੀਏ ਦੇ ਅੱਗੋਂ ਪ੍ਰਸ਼ਨ ਉੱਤਰ ਹੋ ਕੇ खड़े हो गए प्रश्न चिन्ह बनके सवालिया حروف लेके सामने खड़े ने गल ते कुछ भी नहीं बनी तो इस आचार्य ने भी कह देता जो कुछ सी जानदे सी दस देता है तुसी किसी और बूए ते जाओ लेकिन और ठां तो कुछ और खबर मिले त सानू जरूर दसना रुखसत हो गए निढाल शरीर आहिस्ता आहिस्ता जा रहे अंदर शांति दी इच्छा छोड़ दी ਪਰਮ ਜੀਵਨ ਦੀ ਪ੍ਰਾਪਤੀ ਦੀ ਜੋ ਉਮੰਗ ਸੀ ਉਹ ਵੀ ਛੱਡ ਦਿੱਤੀ ਈਸ਼ਵਰ ਮਿਲੇ ਇਹ ਇੱਛਾ ਵੀ ਇੱਕ ਪਾਸੇ ਸੁੱਟ ਦਿੱਤੀ ਨਿਰੰਜਨਾ ਨਦੀ ਬੜੇ ਔਖੇ ਢੰਗ ਨਾਲ ਅਬੂਰ ਕਰ ਰਹੇ ਨੇ ਕਿਉਂਕਿ ਸਰੀਰ ਵਿੱਚ ਬਲ ਨਹੀਂ ਇੱਕ ਸਾਖ ਦੇ ਆਸਰੇ ਤੇ ਆਪ ਪਾਰ ਲੱਗੇ ਬੋੜ ਦੇ ਦਰਖਤ ਥੱਲੇ ਬੈਠ ਕੇ ਨਿਰਾਸ਼ ਸ਼ਾਂਤੀ ਤੋਂ ਵੀ ਨਿਰਾਸ਼ ਈਸ਼ਵਰ ਤੋਂ ਵੀ ਨਿਰਾਸ਼ ਪਰਮ ਸੁਖ ਤੋਂ ਵੀ ਨਿਰਾਸ਼ پرم آنند تو بھی نراش کچھ بھی نہیں چاہ بھی نہیں چاہ جد بو ایسی جدنا پورن روپا ہوئی کچھ بھی نہیں چاہ گیا سب کچھ جھولی بچ پی گیا سما لگ گئی اور پرم آنند کی ورشا اسی دن ہو گئی سکے جیون ترا برا ہو گیا جیون نو ہلاس پیدا ہو گئے اداکار ਪਰਮ ਪ੍ਰਕਾਸ਼ ਹੋ ਗਿਆ ਇਸ ਵਾਸਤੇ ਜਗਤ ਦੇ ਹਰ ਰਹਿਬਰੀ ਪੁਰਸ਼ ਨੇ ਤੇ ਹਰ ਸਾਧਕ ਨੇ ਆਖਿਆ ਹੈ ਪਰਮ ਸੁਖ ਮਿਲਿਆ ਹੈ ਸਾਡੇ ਪ੍ਰਯਾਸ ਨਾਲ ਨਹੀਂ ਉਸ ਦੇ ਪ੍ਰਸਾਦ ਨਾਲ ਸਾਡੇ ਉਦਮ ਤੇ ਮਿਹਨਤ ਨਾਲ ਨਹੀਂ ਉਸ ਦੀ ਬਖਸ਼ਿਸ਼ ਦੇ ਨਾਲ ਪਰ ਇਹ ਵੀ ਘਾਲ ਨਾ ਘਾਲ ਘਾਲ ਕੇ ਪਤਾ ਚੱਲਦਾ ਹੈ ਤੋ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਗੁਰੂ ਦੁਆਰਾ ਹੀ ਇਹ ਗੱਲ ਜਾਣੀ ਜਾਂਦੀ ਹੈ ਕਿ ਜਿਸ ਨੂੰ ਉਹ ਆਪ ਪ੍ਰਕਾਸ਼ ਦੇਵੇ ਉਹੀ ਪ੍ਰਕਾਸ਼ ਮਾਨ ਹੁੰਦਾ ਉਸ ਨੂੰ ਹੀ ਸੂਝ ਪੈਂਦੀ ਹੈ ਪੌੜੀ ਨਾਨਕ ਜੀ ਉਪਾਇ ਕੇ ਲਿਖਨਾਵੇਂ ਧਰਮ ਬਹਾਲਿਆ ਸਤਿਗੁਰudev ਜੀ ਮਹਾਰਾਜ ਦਾ ਫਰਮਾਨ ਜੀਵ ਪੈਦਾ ਕਰਕੇ ਹਰ ਜੀਵ ਦੇ ਨਾਲ ਪ੍ਰਮਾਤਮਾ ਨੇ ਧਰਮ ਬਿਠਾ ਦਿੱਤਾ ਹੈ ਮਰਿਆਦਾ ਅਸੂਲ ਧਰਮ ਰਾਜ ਕਿੱਥੇ ਬੈਠਾ ਹੈ ਇਹ ਕੋਈ ਨਕਸ਼ਾ ਫੋਲ ਕੇ ਵੇਖਣ ਦੀ ਲੋੜ ਨਹੀਂ ਇਹ ਕੋਈ ਪ੍ਰithvi ਦਾ ਸ਼ਹਿਰ ਨਹੀਂ ਧਰਮ ਰਾਜ ਹਰ ਇੱਕ ਦੇ ਅੰਦਰ ਬੈਠਾ ਹੈ ਧਰਮ ਮਰਿਆਦਾ ਮਨੁੱਖ ਜੋ ਕੁਝ ਵੀ ਕਰਦਾ ਹੈ ਉਹ ਅੰਦਰ ਅੰਕੁਰਿਤ ਹੋ ਜਾਂਦਾ ਹੈ ਜੋ ਬੋਲਦਾ ਹੈ ਜੋ ਸੋਚਦਾ ਹੈ ਜੋ ਸੁਣਦਾ ਹੈ ਜੋ ਵੇਖਦਾ ਹੈ ਜੋ ਕਰਦਾ ਹੈ ਇਹ ਸਭ ਮਿਟ ਨਹੀਂ ਜਾਂਦਾ ਅੰਦਰ ਅਮਿਟ ਛਾਪ ਇਸ ਦੀ ਲੱਗ ਜਾਂਦੀ ਹੈ ਇਹੀ ਚਿੱਤਰ ਗੁਪਤ ਹੈ ਇਹੀ ਧਰਮ ਰਾਜ ਹੈ ਔਰ ਐਸਾ ਤੇ ਹੋ ਸਕਦਾ ਹੈ ਕਿ ਕਾਗਜ਼ ਤੇ ਲਿਖਿਆ ਹੋਇਆ ਜਲਾਇਆ ਜਾ ਸਕਦਾ ਹੈ ਕਾਗਜ਼ ਤੇ ਲਿਖਿਆ ਹੋਇਆ ਮਿਟਾਇਆ ਜਾ ਸਕਦਾ ਹੈ ਪਰ ਆਪਣੇ ਆਪ ਦੇ ਜੋ ਸੜੇ ਕੀਤੇ ਕਰਮ ਲਿਖੇ ਜਾਂਦੇ ਨੇ ਦੁਨੀਆ ਦੀ ਕੋਈ ਤਾਕਤ ਨਹੀਂ ਮਿਟਾ ਸਕਦੀ ਉਸ ਪਰਿਪੂਰਨ ਪ੍ਰਮਾਤਮਾ ਤੋਂ ਬਿਨਾ ਉਸ ਅਕਾਲ ਪੁਰਖ ਤੋਂ ਬਿਨਾ ਤਾਂ ਇਹ ਧਰਮ ਉਸ ਪਰਿਪੂਰਨ ਪ੍ਰਮਾਤਮਾ ਨੇ ਹਰ ਇੱਕ ਦੇ ਨਾਲ ਬਿਠਾ ਦਿੱਤਾ ਹੈ ਉੱਥੇ ਸੱਚੇ ਹੀ ਸੱਚ ਨਿਬੜੇ ਚੁਣ ਵਖ ਕੜੇ ਜਜ ਮਾ ਲਿਆ ਉਹ ਧਰਮ ਰਾਜ ਉਹ ਜਮਰਿਆ ਦਾ ਪਰਿਪੂਰਨ ਪ੍ਰਮਾਤਮਾ ਨੇ ਬਣਾਈਏ ਉੱਥੇ ਨਿਬੇੜਾ ਸੱਚ ਤੇ ਹੀ ਹੈ ਸੱਚ ਹੀ ਅੰਗੀਕਾਰ ਹੁੰਦਾ ਹੈ ਸੁਣ ਕੇ ਵਖ ਕੜ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਜਜ਼ੀਆ ਦੇਣਾ ਹੈ ਭਾਉ ਦੇ ਝੂਠੇ ਨੇ ਜਿਨ੍ਹਾਂ ਨੇ ਕਰ ਦੇਣਾ ਹੈ ਜਿਨ੍ਹਾਂ ਨੇ ਜਜ਼ੀਆ ਦੇਣਾ ਹੈ ਜਿਨ੍ਹਾਂ ਨੇ ਡੰਡ ਭੋਗਣਾ ਹੈ ਜਿਨ੍ਹਾਂ ਨੇ ਕੀਤੇ ਕਰਮਾਂ ਦੀ ਸਜ਼ਾ ਭੋਗਣੀ ਹੈ ਉਹ ਵਖ ਕਰ ਦਿੱਤੇ ਜਾਂਦੇ ਨੇ ਥਾਂ ਉਹ ਨਾ ਪਾਏ ਨੇ ਕੂੜਿਆ ਮੂੰਹ ਕਾਲੇ ਦੋਜ਼ਕ ਚਾਲਿਆ ਪ੍ਰਭੂ ਦੇ ਸੱਚ ਅਸਥਾਨ ਵਿੱਚ ਇਸ ਤਰ੍ਹਾਂ ਦੇ ਪਰੋਸ਼ਾਂ ਨੂੰ ਥਾਂ ਨਹੀਂ ਮਿਲਦੀ ਲਿਆਜ਼ਾ ਮੂੰਹ ਕਾਲਾ ਲੈ ਕੇ ਉਹ ਦੋਜ਼ਕ ਦੇ ਜਾਂਦੇ ਨੇ ਭਾਉ ਬਿਹੜੇ ਸੰਸਕਾਰ ਭਿਹੜਾ ਚਿਤ੍ਰਨ ਉਹ ਜੋ ਪਹਿੜੀ ਤਸਵੀਰ ਬਣੀ ਹੈ ਉਹੀ ਲੈ ਕੇ ਜਾਂਦੇ ਨੇ ਇਕ ਵੋ ਹੈ ਜਿਨੇ ਤਸਵੀਰ ਬਣਾ ਆਤੀ ਹੈ ਇਕ ਹਮ ਹੈ ਲਿਆ ਆਪਣੀ ਹੀ ਸੂਰਤ ਕੋ ਵਿਗਾੜ ਇਕ ਵੋ ਹੈ ਜਿਨੇ ਤਸਵੀਰ ਬਣਾ ਆਤੀ ਹੈ ਅਕਸਰ ਮਨੁੱਖ ਨੇ ਆਪਣੀ ਤਸਵੀਰ ਅੰਦਰ ਆਪ ਬਣਾਣੀ ਹੈ ਲੇਕਿਨ ਇਤਨੀ ਵਿਗਾੜ ਬੈਠਦਾ ਹੈ ਜਿਸ ਦਾ ਜ਼ਿਕਰ ਸਹਿਬ ਕਹਿੰਦੇ ਨੇ ਕਿ ਮੋ ਕਾਲੇ ਦੋਸ ਖਚਾਲਿਆ ਕਾਲੇ ਮੋ ਨਾਲ ਚਲੇਆ ਦੋਸ ਕਾਂ ਦੇਚ ਦੁੱਖਾਂ ਓਗਣ ਲਈ ਤੇਰੇ ਨਾ ਰਤੇ ਸੇ ਜਣ ਗਏ ਹਾਰ ਗਏ ਸੇ ਠੱਗਣ ਵਾਲਿਆ ਮੇਰੇ ਨਾਮ ਦੇ ਰੰਗ ਰੇਚ ਜੋ ਰਥੇ ਗਏ ਉਹਨਾਂ ਨੇ ਜੀਵਨ ਦੀ ਬਾਜ਼ੀ ਜਣ ਲਈ ਜਿੱਤ ਲਈ ਤੇ ਜਿਨ੍ਹਾਂ ਨੂੰ ਇਹ ਰੰਗ ਨਾ ਚੜਿਆ ਉਹ ਹਾਰ ਗਏ ਉਹ ਠੱਗੇ ਗਏ ਉਹ ਮਾਇਆ ਤੋਂ ਠੱਗੇ ਗਏ ਠੱਗਣ ਵਾਲੇ ਹੀ ਮਾਇਆ ਤੋਂ ਠੱਗੇ ਗਏ ਸੰਸਾਰ ਨੂੰ ਠੱਗਣ ਵਾਲੇ ਹੀ ਸੰਸਾਰ ਤੋਂ ਠੱਗੇ ਗਏ ਮਨੁੱਖਾਂ ਨੂੰ ਠੱਗਣ ਵਾਲੇ ਹੀ ਜਗਤ ਤੋਂ ਠੱਗੇ ਗਏ ਔਰ ਇਸ ਤਰੀਕੇ ਨਾਲ ਜੀਵਨ ਦੀ ਬਾਜ਼ੀ ਹਾਰ ਗਏ ਲਖਨਾਉਂੇ ਧਰਮ ਬਹਾਲਿਆ ਸਹਿਬ ਕਹਿੰਦੇ ਨੇ ਕਿ ਪ੍ਰਮਾਤਮਾ ਨੇ ਜੀਵਾਂ ਦੇ ਕਰਮਾਂ ਨੂੰ ਲਿਖਣ ਲਈ ਇਸ ਢੰਗ ਦੀ ਮਰਿਆਦਾ ਇਸ ਢੰਗ ਦਾ ਧਰਮ ਨਾਲ ਬਿਠਾ ਦਿੱਤਾ